ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਸ ਵਾਰ ਫੇਰ ਮਾਤਾ ਰਾਣੀ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਵਾਰ ਚੇਤਰ ਨਵਰਾਤਰੀ 9 ਦਿਨਾਂ ਦੇ ਵਿੱਚ ਬਣ ਰਿਹਾ ਹੈ ਦੇਵੀ ਦੁਰਲਭ ਮਹਾਸੰਜੋਗ। 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀ ਵਾਲੇ ਬਣਨਗੇ ਕਰੋੜਪਤੀ। ਦੋਸਤੋ, ਤੁਹਾਨੂੰ ਦੱਸ ਦਈਏ, ਇਸ ਵਾਰ ਦੀ ਚੇਤਰ ਨਵਰਾਤਰੀ ਤੇ ਮਾਂ ਲਕਸ਼ਮੀ ਯੋਗ ਬਣ ਰਿਹਾ ਹੈ, ਜਿਸ ਨਾਲ 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ ਅਤੇ ਮਾਤਾ ਰਾਣੀ ਜੀ ਪਧਾਰ ਰਹੀ ਹੈ ਇਹਨਾਂ ਰਾਸ਼ੀ ਵਾਲਿਆਂ ਦੇ ਘਰ, ਜਿਸ ਨਾਲ ਹੁਣ ਇਹਨਾਂ ਦੇ ਸਾਰੇ ਦੁੱਖ, ਦਰਦ, ਕਸ਼ਟ ਮਿਟਣ ਵਾਲੇ ਹਨ। ਹੁਣ ਇਹਨਾਂ ਦੇ ਜੀਵਨ ਦੇ ਵਿੱਚ ਆਉਣ ਵਾਲੀ ਹੈ ਅਪਾਰ ਖੁਸ਼ੀਆਂ ਹੀ ਖੁਸ਼ੀਆਂ, ਜਿਸ ਨਾਲ ਇਹਨਾਂ ਦਾ ਜੀਵਨ ਬਦਲ ਜਾਵੇਗਾ। ਇਹ ਖੁਸ਼ ਨਸੀਬ ਅਤੇ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ ਹਨ, ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣੋ, ਕਿਉਂਕਿ ਇਹ ਵੀਡੀਓ ਉਹ ਛੇ ਰਾਸ਼ੀ ਵਾਲਿਆਂ ਲਈ ਬਹੁਤ ਮਹੱਤਵਪੂਰਨ ਰਹਿਣ ਵਾਲੀ ਹੈ। ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਹਿੰਦੂ ਧਰਮ ਦੇ ਵਿੱਚ navratri ਦਾ ਬਹੁਤ ਮਹੱਤਵ ਹੈ। ਹਿੰਦੂ ਪੰਚਾਰਾਂ ਦੇ ਅਨੁਸਾਰ ਇਸ ਵਾਰ ਚੇਤਰ ਨਵਰਾਤਰੀ 9 ਅਪ੍ਰੈਲ ਤੋਂ ਸ਼ੁਰੂ ਹੋ ਕੇ 17 ਅਪ੍ਰੈਲ ਤੱਕ ਰਹੇਗੀ। ਪੂਰੇ 9 ਦਿਨ ਮਾਂ ਦੁਰਗਾ ਜੀ ਦੇ 9 ਸਰੂਪਾਂ ਦਾ ਉਪਾਸਨ ਕੀਤਾ ਜਾਂਦਾ ਹੈ। navratri ਦਾ ਤਿਉਹਾਰ ਇੱਕ ਸਾਲ 'ਚ ਦੋ ਵਾਰ ਮਨਾਇਆ ਜਾਂਦਾ ਹੈ, ਜਿਸ ਵਾਰ ਦੋ ਮੁੱਖ ਹੁੰਦੇ ਹਨ, ਚੇਤਰ ਨਵਰਾਤਰੀ ਅਤੇ ਆਰਦਾ navratri. ਹਿੰਦੂ ਧਰਮ ਦੇ ਵਿੱਚ navratri ਦਾ ਤਿਉਹਾਰ ਬੇਹੱਦ ਖਾਸ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਇਹ ਪੂਰੇ 9 ਦਿਨ ਮਾਂ ਦੁਰਗਾ ਜੀ ਨੂੰ ਸਮਰਪਿਤ ਹੁੰਦੇ ਹਨ। navratri ਦੇ ਪਹਿਲੇ ਦਿਨ ਘਟ ਸਥਾਪਨਾ ਕੀਤੀ ਜਾਂਦੀ ਹੈ। ਸ਼ਾਸਤਰ ਦੇ ਅਨੁਸਾਰ navratri ਦੇ ਪਹਿਲੇ ਦਿਨ ਬਹੁਤ ਮਹੱਤਵ ਰੱਖਣਾ ਹੁੰਦਾ ਹੈ। ਇਸ ਦਿਨ ਘਾਟ ਸਥਾਪਨਾ ਯਾਨੀ ਕਿ ਕਲਮ ਸਥਾਪਨ ਕਰਨ ਦਾ ਵਿਸ਼ੇਸ਼ ਮਹੱਤਵ ਹੈ। ਪੁਰਾਣਿਕ ਸ਼ਾਸਤਰ ਦੇ ਅਨੁਸਾਰ ਕਲਸ਼ ਨੂੰ ਵਿਸ਼ਨੂੰ ਜੀ ਦਾ ਰੂਪ ਮੰਨਿਆ ਜਾਂਦਾ ਹੈ। ਇਸ ਲਈ navratri ਦੇ ਪਹਿਲੇ ਦਿਨ ਦੇਵੀ ਦੁਰਗਾ ਜੀ ਦੀ ਪੂਜਾ ਤੋਂ ਪਹਿਲਾਂ ਕਲਸ਼ ਦੀ ਸਥਾਪਨਾ ਕੀਤੀ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਚੇਤਰ ਨਵਰਾਤਰੀ ਦਾ ਮਹੱਤਵਪੂਰਨ ਦੋਸ਼ ਚੇਤਰ ਨਵਰਾਤਰੀ 9 ਅਪ੍ਰੈਲ 2024 ਦਿਨ ਮੰਗਲਵਾਰ ਤੋਂ ਸ਼ੁਰੂ ਹੋ ਰਹੀ ਹੈ। ਚੇਤਰ ਨਵਰਾਤਰੀ ਘਾਟ ਸਥਾਪਨਾ ਦੇ ਮਹੂਰਤ ਦੀ ਸ਼ੁਰੂਆਤ 9 ਅਪ੍ਰੈਲ ਸਵੇਰੇ 11:17 ਤੋਂ ਲੈ ਕੇ ਸਵੇਰੇ 12:48 ਤੱਕ ਰਹੇਗੀ।
ਚੇਤਰ navratri ਪ੍ਰਤੀਪਦਾ ਤਿਥੀ 8 ਅਪ੍ਰੈਲ 2024 ਨੂੰ ਰਾਤ 11:50 ਤੋਂ ਸ਼ੁਰੂ ਹੋ ਰਹੀ ਹੈ। ਦੋਸਤੋ, ਕਲਸ਼ ਸਥਾਪਨਾ ਦੀ ਵਿਧੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸੂਰਜ ਉੱਗਣ ਤੋਂ ਪਹਿਲਾਂ ਉੱਠੋ ਤੇ ਇਸ਼ਨਾਨ ਕਰਕੇ ਸਾਫ਼ ਕੱਪੜੇ ਪਾਓ। ਇਸ ਤੋਂ ਬਾਅਦ ਇੱਕ ਸਾਫ਼ ਸਥਾਨ ਤੇ ਲਾਲ ਕੱਪੜਾ ਵਿਛਾ ਕੇ ਮਾਤਾ ਰਾਣੀ ਜੀ ਦੀ ਪ੍ਰਤਿਮਾ ਸਥਾਪਿਤ ਕਰੋ। ਇਸ ਕੱਪੜੇ ਤੇ ਥੋੜ੍ਹੇ ਚਾਵਲ ਰੱਖੋ ਤੇ ਇੱਕ ਮਿੱਟੀ ਦੇ ਪਾਤਰ ਦੇ ਵਿੱਚ ਜੋ ਪੌਦੇ ਇਸ ਪੱਤਰ ਦੇ ਜਲ ਨਾਲ ਭਰਿਆ ਕਲਸ਼ ਸਥਾਪਿਤ ਕਰੋ। ਕਲਸ਼ ਤੇ ਸਵਾਸਤਿਕ ਬਣਾ ਕੇ ਇਸ ਉੱਪਰ ਤੁਸੀਂ ਕਲਵਾ ਬੰਧੂ ਸਬੂਤ ਸੰਦੂਰੀ ਸਿੱਕਾ ਪਾ ਕੇ ਅਸ਼ੋਕ ਭੇਟ ਰੱਖੋ। ਉੱਪਰ ਵੱਟਦੇ ਹੋਏ ਦੇਵੀ ਦੁਰਗਾ ਦਾ ਆਵਾਹਨ ਕਰੋ। ਇਸ ਤੋਂ ਬਾਅਦ ਦੀਪ ਜਲਾ ਕੇ ਕਲਸ਼ ਦੀ ਪੂਜਾ ਕਰੋ। ਦੋਸਤੋ, ਜੇਕਰ ਤੁਸੀਂ ਇਹ 9 ਦਿਨ ਮਾਤਾ ਦੁਰਗਾ ਜੀ ਦੀ ਪੂਜਾ ਕਰਦੇ ਹੋ ਤਾਂ ਮਾਤਾ ਰਾਣੀ ਤੁਹਾਡੇ ਸਾਰੀਆਂ ਮਨੋਕਾਮਨਾਵਾਂ ਨੂੰ ਪੂਰਨ ਕਰ ਦੇਵੇਗੀ ਤੇ ਤੁਹਾਡੇ ਘਰ ਧਨ ਦੀ ਕਮੀ ਨਹੀਂ ਰਹੇਗੀ। ਦੋਸਤੋ, ਹੁਣ ਗੱਲ ਕਰਦੇ ਹਾਂ ਉਹ ਭਾਗਸ਼ਾਲੀ ਅਤੇ ਖੁਸ਼ ਨਸੀਬ ਰਾਸ਼ੀਆਂ ਦੇ ਬਾਰੇ ਜੋ ਕਿ ਕਰੋੜਪਤੀ ਬਣਨ ਵਾਲੀਆਂ ਹਨ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਇਸ ਚੇਤਰ navratri ਤੇ ਤੁਹਾਡੇ ਉੱਪਰ ਬਣ ਰਹੀ ਹੈ। ਮਾਤਾ ਦੁਰਗਾ ਜੀ ਵਿਸ਼ੇਸ਼ ਕਿਰਪਾ ਤੁਹਾਡੇ ਉੱਤੇ ਇਸ ਚੇਤਰ navratri ਤੇ ਹੈ, ਜਿਸ ਤੋਂ ਤੁਹਾਨੂੰ ਅਧਿਕ ਤੋਂ ਅਧਿਕ ਧਨ ਲਾਭ ਪ੍ਰਾਪਤ ਹੋਣ ਦੇ ਯੋਗ ਹਨ। ਵ੍ਰਿਸ਼ਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਪਾਰ ਕਰਦੇ ਹੋ ਜਾਂ ਨੌਕਰੀ ਕਰਦੇ ਹੋ ਤਾਂ ਤੁਹਾਨੂੰ ਤਰੱਕੀ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਦੋਸਤੋ, ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਪਦੋਨੱਤੀ ਦੀ ਪ੍ਰਾਪਤੀ ਹੋਵੇਗੀ। ਤੁਹਾਨੂੰ ਵੇਤਨ ਵ੍ਰਿੱਧੀ ਦੇ ਯੋਗ ਵੀ ਬਣਨਗੇ। ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਦੀ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨ ਦੀ ਸੰਭਾਵਨਾ ਬਣ ਰਹੀ ਹੈ। ਤੁਹਾਡੇ ਆਏ ਦੀ ਸਥਾਪਨਾ ਵਿੱਚ ਵ੍ਰਿੱਧੀ ਹੋਵੇਗੀ। ਜੋ ਲੋਕ ਵਪਾਰੀ ਹਨ, ਉਹਨਾਂ ਨੂੰ ਵਪਾਰ ਵਿੱਚ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਹੋਣ ਦੀ ਸੰਭਾਵਨਾ ਹੈ। ਤੁਹਾਡੇ ਸਾਰੇ ਕੰਮ ਇਸ ਚੇਤਰ navratri ਤੇ ਪੂਰੇ ਹੋਣ ਵਾਲੇ ਹਨ। ਨਾਲ ਹੀ ਨਾਲ ਸੰਤਾਨ ਪ੍ਰਾਪਤੀ ਦੇ ਇੱਛੁਕ ਲੋਕਾਂ ਨੂੰ ਸੰਤਾਨ ਪ੍ਰਾਪਤ ਹੋਵੇਗੀ। ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭਦਾਇਕ ਰਹਿਣ ਵਾਲਾ ਹੈ। ਸਮਾਂ ਚੰਗਾ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਦੋਸਤੋ, ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ।
ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਸ ਚੇਤਰ navratri ਤੇ ਤੁਹਾਡੇ ਲਈ ਬਹੁਤ ਲਾਭਦਾਇਕ ਸਾਬਤ ਹੋਣ ਵਾਲੀ ਹੈ। ਇਹ 9 ਦਿਨਾਂ ਦਾ ਸਮਾਂ ਤੁਹਾਡੇ ਲਈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸਭ ਤੋਂ ਚੰਗੇ ਦਿਨ ਸਾਬਤ ਹੋਣਗੇ। ਤੁਹਾਡਾ ਮਾਣ ਸਨਮਾਨ ਵਧੇਗਾ, ਵ੍ਰਿਧੀ ਹੋਵੇਗੀ। ਇਸ ਸਮੇਂ ਨਵੇਂ ਅਵਸਰਾਂ ਦੀ ਤਲਾਸ਼ ਕਰਨ ਵਾਲੇ ਲੋਕਾਂ ਨੂੰ ਨਵੇਂ ਅਵਸਰਾਂ ਦੀ ਪ੍ਰਾਪਤੀ ਹੋਵੇਗੀ, ਰੁਜ਼ਗਾਰ ਪ੍ਰਾਪਤ ਹੋਵੇਗਾ, ਨਵੀਂ ਨੌਕਰੀ ਦੀ ਪ੍ਰਾਪਤੀ ਦੇ ਯੋਗ ਹਨ। ਤੁਹਾਡੇ ਆਏ ਦੀ ਸਥਾਪਨਾ 'ਚ ਵ੍ਰਿਧੀ ਹੋਵੇਗੀ। ਘਰ ਪਰਿਵਾਰ 'ਚ ਖੁਸ਼ੀਆਂ ਦਾ ਮਾਹੌਲ ਰਹੇਗਾ। ਧਨ ਲਾਭ ਪ੍ਰਾਪਤੀ ਦੇ ਵੀ ਅਨੇਕਾਂ ਯੋਗ ਬਣ ਰਹੇ ਹਨ। ਇਹ ਚੇਤਰ navratri ਦਾ ਸਮਾਂ ਤੁਹਾਡੇ ਲਈ ਅਤਿਅੰਤ ਲਾਭਦਾਇਕ ਰਹਿਣ ਵਾਲਾ ਹੈ। ਪਰਿਵਾਰ ਵਿੱਚ ਖੁਸ਼ੀਨੁਮਾ ਮਾਹੌਲ ਬਣਿਆ ਰਹੇਗਾ। ਧਨ ਲਾਭ 'ਚ ਵ੍ਰਿਧੀ ਹੋਵੇਗੀ। ਸਮਾਜਿਕ ਖੇਤਰ 'ਚ ਸਫਲਤਾ ਪ੍ਰਾਪਤ ਹੋਵੇਗੀ। ਅਚਾਨਕ ਧਨ ਲਾਭ ਦੀ ਸੰਭਾਵਨਾ ਹੈ। ਮਾਤਾ ਲਕਸ਼ਮੀ ਧਨ ਦੀ ਦੇਵੀ ਹੈ, ਖੁਦ ਤੁਹਾਡੇ ਘਰ ਪਧਾਰ ਰਹੇ ਹਨ। ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਬਣਨਗੇ। ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਇਹ ਸਮਾਂ ਇਸ ਰਾਸ਼ੀ ਲਈ ਬਹੁਤ ਚੰਗਾ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਇਹ 9 ਦਿਨਾਂ ਦੇ ਵਿੱਚ ਮਾਤਾ ਰਾਣੀ ਜੀ ਦੀ ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਅਰਚਨਾ ਕਰੋ। ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਵਾਲੀਆਂ ਹਨ। ਦੋਸਤੋ, ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਵਾਰ ਚੇਤਰ navratri ਤੇ ਤੁਹਾਨੂੰ ਕੋਈ ਸ਼ੁਭ ਸੰਦੇਸ਼ ਮਿਲਣ ਵਾਲਾ ਹੈ। ਬਹੁਤ ਵੱਡੀ ਖੁਸ਼ਖਬਰੀ ਤੁਹਾਨੂੰ ਮਿਲਣ ਵਾਲੀ ਹੈ। ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਤੁਹਾਨੂੰ ਫਲ ਪ੍ਰਾਪਤ ਹੋਵੇਗਾ। ਤੁਹਾਨੂੰ ਆਰਥਿਕ ਲਾਭ ਮਿਲੇਗਾ। ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਬਿਹਤਰ ਹੋਣ ਵਾਲੀ ਹੈ। ਰੁਕੇ ਹੋਏ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਦੋਸਤਾਂ ਦੇ ਨਾਲ ਮੇਲਜੋਲ ਵਧੇਗਾ। ਘਰ ਪਰਿਵਾਰ ਤੇ ਜੀਵਨ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ। ਤੁਹਾਡੀ ਮਧੁਰ ਬਾਣੀ ਦੇ ਕਾਰਨ ਤੁਹਾਡੇ ਸਮਾਜ ਵਿੱਚ ਕਾਰਜ ਸਫਲਤਾ ਪੂਰੇ ਹੋਣਗੇ। ਮਾਤਾ ਰਾਣੀ ਜੀ ਦੀ ਵਿਸ਼ੇਸ਼ ਕਿਰਪਾ ਚੇਤਰ navratri ਤੇ ਤੁਹਾਡੇ ਉੱਪਰ ਬਣ ਰਹੀ ਹੈ, ਜਿਸ ਕਾਰਨ ਤੁਹਾਡੇ ਜੀਵਨ ਦੇ ਵਿੱਚ ਦੁੱਖ, ਦਰਦ, ਕਸ਼ਟ ਮਿਟਣ ਵਾਲੇ ਹਨ। ਤੁਹਾਡਾ ਭਾਗ ਤੁਹਾਨੂੰ ਪੂਰਾ ਪੂਰ ਸਾਥ ਦੇਵੇਗਾ। ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਰੁਕੇ ਹੋਏ ਕੰਮ ਪੂਰੇ ਹੋਣਗੇ। ਨਾਲ ਦੇ ਨਾਲ ਨਵਾਂ ਵਾਹਨ ਜਾਂ ਮਕਾਨ ਖਰੀਦ ਸਕਦੇ ਹੋ। ਮਾਤਾ ਲਕਸ਼ਮੀ ਜੀ ਦੀ ਤੇ ਮਾਤਾ ਦੁਰਗਾ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਬਣ ਰਹੀ ਹੈ।
ਮਾਤਾ ਰਾਣੀ ਜੀ ਦੀ ਪੂਰੀ ਵਿਧੀ ਵਿਧਾਨ ਦੇ ਨਾਲ ਤੁਸੀਂ ਪੂਜਾ ਕਰੋ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਰਾਣੀ ਜੀ ਦੀ ਕਿਰਪਾ ਦੇ ਨਾਲ ਚੇਤਰ ਨਵਰਾਤਰੀ ਤੁਹਾਡੇ ਲਈ ਬਹੁਤ ਭਾਗਸ਼ਾਲੀ ਸਾਬਤ ਰਹਿਣ ਵਾਲੀ ਹੈ। ਤੁਹਾਡੇ ਲਈ ਇਹ ਸਮਾਂ ਬਹੁਤ ਜ਼ਿਆਦਾ ਚੰਗਾ ਹੋਣ ਵਾਲਾ ਹੈ। ਤੁਹਾਨੂੰ ਇਸ ਸਮੇਂ ਕੋਈ ਐਸੀ ਖੁਸ਼ਖਬਰੀ ਮਿਲਣ ਵਾਲੀ ਹੈ ਜਿਸ ਨੂੰ ਸੁਣ ਕੇ ਤੁਸੀਂ ਫੁੱਲੇ ਨਹੀਂ ਸਮਾਓਗੇ। ਕੋਈ ਵੱਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮਨ ਚਾਹਾ ਰੁਜ਼ਗਾਰ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ। ਮਾਤਾ ਪਿਤਾ ਦਾ ਸਨਮਾਨ ਕਰੋ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਕੰਮ ਪੂਰੇ ਹੋਣਗੇ। ਰੁਕਿਆ ਧਨ ਮਿਲ ਸਕਦਾ ਹੈ। ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਨਵੀਂ ਖੁਸ਼ੀ ਦਾ ਅਹਿਸਾਸ ਕਰੋਗੇ। ਚੇਤਰ ਨਵਰਾਤਰੀ ਦਾ ਸਮਾਂ ਬਹੁਤ ਹੀ ਚੰਗਾ ਸਾਬਤ ਹੋਣ ਵਾਲਾ ਹੈ। ਤੁਸੀਂ ਨਵਾਂ ਵਾਹਨ ਜਾਂ ਮਕਾਨ ਵੀ ਖਰੀਦ ਸਕਦੇ ਹੋ। ਸੰਤਾਨ ਪ੍ਰਾਪਤੀ ਦਾ ਸੁੱਖ ਤੁਹਾਨੂੰ ਪ੍ਰਾਪਤ ਹੋਵੇਗਾ। ਤੁਹਾਡੀ ਸਾਰੀ ਮਨੋਕਾਮਨਾ ਹੁਣ ਪੂਰਨ ਹੋਣ ਵਾਲੀ ਹੈ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਧਨ ਲਾਭ ਦੇ ਪ੍ਰਬਲ ਯੋਗ ਹਨ। ਤੁਸੀਂ ਪੂਰੀ ਵਿਧੀ ਵਿਧਾਨ ਦੇ ਨਾਲ ਮਾਤਾ ਦੁਰਗਾ ਜੀ ਦੀ ਪੂਜਾ ਅਰਚਨਾ ਕਰੋ। ਦੋਸਤੋ, ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ 9 ਦਿਨਾਂ ਦਾ ਸਮਾਂ ਬਹੁਤ ਚੰਗਾ ਤੇ ਲਾਭਕਾਰੀ ਹੋਣ ਵਾਲਾ ਹੈ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋਵੇਗੀ। ਧਨ ਲਾਭ ਪ੍ਰਾਪਤੀ ਦੇ ਯੋਗ ਹਨ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਧਨ ਲਾਭ ਮਿਲੇ। ਤੁਹਾਡੀ ਆਏ ਦੀ ਸੰਭਾਵਨਾ 'ਚ ਵ੍ਰਿਧੀ ਹੋਵੇਗੀ। ਨੌਕਰੀ ਵਿੱਚ ਵੀ ਪਦੋਨੱਤੀ ਮਿਲੇਗੀ। ਵੇਤਨ ਵ੍ਰਿਧੀ ਦੇ ਯੋਗ ਹਨ। ਤੁਹਾਡੀ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਘਰ ਪਰਿਵਾਰ 'ਚ ਸ਼ਾਂਤੀ ਰਹੇਗੀ। ਤੁਸੀਂ ਇਸ ਸਮੇਂ ਪ੍ਰਾਪਰਟੀ 'ਚ ਵੀ ਨਵਾਂ ਨਿਵੇਸ਼ ਕਰ ਸਕਦੇ ਹੋ। ਤੁਹਾਨੂੰ ਧਨ ਲਾਭ ਮਿਲੇਗਾ। ਨਵਾਂ ਵਾਹਨ ਜਾਂ ਮਕਾਨ ਖਰੀਦਣ ਦੇ ਵੀ ਯੋਗ ਬਣ ਰਹੇ ਹਨ। ਇਸ ਮੌਕੇ ਨੂੰ ਹੱਥੋਂ ਨਾ ਜਾਣ ਦਿਓ। ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਤੁਹਾਡੇ ਸਾਰੇ ਕੰਮ ਸਫਲ ਹੋਣਗੇ। ਧਨ ਲਾਭ ਹੋਵੇਗਾ। ਇਹ 9 ਦਿਨਾਂ ਦੇ ਵਿੱਚ ਵਿਧੀ ਵਿਧਾਨ ਦੇ ਨਾਲ ਪੂਜਾ ਕਰੋ, ਤੁਹਾਡੀ ਸਾਰੀ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸਮਾਂ ਤੁਹਾਡੇ ਲਈ ਅਨੁਕੂਲ ਹੈ। ਦੋਸਤੋ, ਇਹ ਸੀ ਉਹ ਭਾਗਸ਼ਾਲੀ ਰਾਸ਼ੀਆਂ ਜੋ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕਰੋੜਪਤੀ ਬਣਨ ਵਾਲੀਆਂ ਹਨ। ਦੋਸਤੋ, ਇਹ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।